ਉਹ ਨਿਆਣੇ ਖਲੋਤੇ, ਉਹਨਾਂ ਕੋਲੋਂ ਗੁੱਡਾ ਗੱਡਾ ਖੋਹ ਕੇ ਲਿਆਉਂਦੇ ਇੱਕ ਅੱਧਾ। ਓ ਮੁੰਡਿਓ, ਕੀ ਡੇ ਜੇ ਕਰਨ? ਕੋਈ ਗੁੱਡਾ ਗੱਡਾ ਹੈਗਾ ਤੇ ਦੇ ਦਿਓ ਮੈਨੂੰ ਆ।
ਐਵੇਂ ਆ ਜਾਣਾ ਨਿਆਣੇ ਕੋਲੋਂ ਗੁੱਡੇ ਖੋਹਣ, ਵਿਹਲਾ ਹੈਗਾ, ਸਿਆਣਾ ਬਿਆਣਾ ਹੈਗਾ ਤੂੰ। ਕੋਈ ਕੰਮ ਕਾਰ ਹੀ ਕਰ ਲਿਆ ਕਰ।
ਉਹ ਸਿਆਣੇ ਬਿਆਣੇ ਨੂੰ ਮੇਰੀ ਕਿਹੜੀ ਦਾੜ੍ਹੀ ਚਿੱਟੀ ਹੋ ਗਈ ਆ ਓਏ? ਤੇ ਗੁੱਡਾ ਦੇਣਾ ਤੇ ਦੇ, ਐਵੇਂ ਗੱਲਾਂ ਨਹੀਂ ਨਾ ਕਰ ਮੈਨੂੰ।
ਜੇ ਦਾੜ੍ਹੀ ਨਹੀਂ ਚਿੱਟੀ, ਤੂੰ ਕਿਹੜਾ ਚਿੱਟਾ ਨੀਲਿਆ ਆ?
ਐਵੇਂ ਨੀਲਾ ਨੂਲਾ ਜਿਹਾ ਨਾ ਕਹਿ, ਤੂੰ ਬੜਾ ਚਿੱਟਾ ਵਾ। ਮੂੰਹ ਤੇਰਾ ਕਿੱਦਾਂ ਦਾ ਵਾ? ਨਹਾਤੇ ਨੂੰ ਤੈਨੂੰ ਮੇਰੇ ਹਿਸਾਬ ਨਾਲ 3 ਮਹੀਨੇ ਹੋ ਗਏ ਆ।
ਰੋਸ਼ਨ ਦਾ ਵੈਰੀ ਐਵੇਂ ਘਰੋਂ ਆ ਜਾਂਦਾ ਰੋਟੀਆਂ ਖਾ ਕੇ ਮੁੰਡਿਆਂ ਨੂੰ ਸਤਾਉਣ।
ਉਹ ਕੀ ਐਵੇਂ ਰੋਟੀਆਂ ਰੋਟੀਆਂ ਸੁਣਾਈ ਜਾਂਦਾ ਓਏ? ਘਰ ਦੇ ਵੀ ਰੋਟੀਆਂ ਸੁਣਾਉਂਦੇ ਰਹਿੰਦੇ ਇੱਥੇ, ਬਾਹਰ ਵੀ ਤੁਸੀਂ ਰੋਟੀਆਂ ਸੁਣਾਉਂਦੇ ਰਹਿੰਦੇ ਜੇ। ਉਹ ਗੁੱਡਾ ਮੈਂ ਲੈ ਕੇ ਜਾਣਾ ਵਾ, ਭਾਵੇਂ ਲੜਾਈ ਹੋ ਜੇ ਇੱਥੇ।
ਆਇਆ ਕਰ ਲੈ ਲੜਾਈ, ਏਦਾਂ ਤੂੰ ਵਾਂਗ ਜਿੱਦਾਂ ਪੈਲੀਆਂ 'ਚ ਬੱਕਰਾ ਧੂਈਦਾ।
ਉਹ ਤੂੰ ਤੇ ਬੋਲਦਾ ਹੀ ਬੜਾ ਮਾੜਾ ਜੇ ਓਏ। ਉਹ ਜਾਨਾ ਉਲਾਮਾ ਲੈ ਕੇ ਮੈਂ ਤੁਹਾਡੇ ਘਰ। ਉਹ ਮੁੰਡਾ ਕਿਹਦਾ ਵੈਸੇ?
ਉਹ ਮੈਂ ਜਿਹਦਾ ਮਰਜ਼ੀ ਮੁੰਡਾ ਹੋਵਾਂ। ਤੁਰ ਜਾ, ਤੁਰ ਜਾ, ਅਸੀਂ ਨੀ ਗੁੱਡਾ ਗੱਡਾ ਦੇਣਾ।
ਉਹ ਤੁਹਾਨੂੰ ਲੱਗਦਾ ਲੂਣ ਦੇਣਾ ਹੀ ਪੈਣਾ ਓਏ, ਗੁੱਸਾ ਚੜਾਈ ਜਾਂਦੇ ਜੇ ਮੈਨੂੰ।
ਤੁਰ ਜਾ, ਤੁਰ ਜਾ, ਨਹੀਂ ਤੇ ਹਾਲ ਇਦਾਂ ਦਾ ਕਰਾਂਗੇ, ਘਰ ਦੇ ਕੋਲੋਂ ਪਛਾਣਿਆ ਨਹੀਂ ਜਾਣਾ, ਬੰਦਾ ਕਿ ਜਾਨਵਰ।